ਪਿੰਡ ਰੱਥੜੀਆਂ ਦੇ ਇੱਕ ਗਰੀਬ ਪਰਿਵਾਰ ਦੀ ਧੀ ਹੈ ਜਿਹੜੀ ਬਹੁਤ ਜ਼ਿਆਦਾ ਬਿਮਾਰ ਹੈ। ਬੜਾ ਹੀ ਗਰੀਬ ਪਰਿਵਾਰ ਹੈ ਤੇ ਉਸ ਦੀ ਧੀ ਦੇ ਜਿਹੜੇ ਗੁਰਦੇ ਆ ਡੈਮੇਜ ਹੋ ਚੁੱਕੇ ਆ ਤੇ ਦਾਤਾ ਲੋਕ ਹਨ ਇਹ ਪ੍ਰਕਾਸ਼ ਸਿੰਘ ਢੋਲੀ, ਪਿੰਡ ਰੱਥੜੀਆਂ। ਇਹਨਾਂ ਦੀ ਬੇਟੀ ਦੇ ਜਿਹੜੇ ਦੋਨੇ ਗੁਰਦੇ ਡੈਮੇਜ ਹੋ ਚੁੱਕੇ ਆ। ਧਾਰਮਿਕ, ਸਮਾਜਿਕ ਅਤੇ ਸੰਸਥਾਵਾਂ ਨੂੰ ਬੇਨਤੀ ਕਰਦੇ ਆ ਵੀ ਇਸ ਪਰਿਵਾਰ ਦੀ ਮਦਦ ਕੀਤੀ ਜਾਵੇ, ਇਸ ਬੇਟੀ ਦਾ ਇਲਾਜ ਕਰਵਾਇਆ ਜਾਵੇ। ਤੇ ਮੈਂ ਕਹਿੰਦਾ ਇੱਕ ਵਾਰੀ ਇਹਨਾਂ ਦੇ ਘਰੇ ਆ ਕੇ ਇਹਨਾਂ ਦੇ ਘਰ ਦੇ ਹਾਲਾਤ ਦੇਖੇ ਜਾਣ। ਬੜਾ ਗਰੀਬ ਪਰਿਵਾਰ ਹੈ ਤੇ ਇੱਥੇ ਇਸ ਧਰਤੀ ਤੇ ਬੜੇ ਵੱਡੇ ਦਾਨੀ ਸੱਜਣ, ਬੜੇ ਦਾਨੀ ਸੱਜਣ ਬੈਠੇ ਆ ਤੇ ਇਸ ਪਰਿਵਾਰ ਦੀ ਜਿਹੜੀ ਮਦਦ ਕੀਤੀ ਜਾਵੇ। ਤੁਸੀਂ ਇੱਕ ਵਾਰੀ ਘਰੇ ਆ ਕੇ ਜ਼ਰੂਰ ਵੇਖੋ, ਜਿਹੜਾ ਪਰਿਵਾਰ ਹੈ ਬੜਾ ਗਰੀਬ ਪਰਿਵਾਰ ਹੈ। ਤੇ ਸੰਸਥਾਵਾਂ ਨੂੰ ਅਸੀਂ ਵੀ ਆਪਣੇ ਮਾਧਿਅਮ ਰਾਹੀਂ ਅਪੀਲ ਕਰਦੇ ਹਾਂ ਕਿ ਇਸ ਪਰਿਵਾਰ ਦੀ ਮਦਦ ਕੀਤੀ ਜਾਵੇ, ਬੇਟੀ ਦਾ ਇਲਾਜ ਕਰਵਾਇਆ ਜਾਵੇ। ਬੜਾ ਹੀ ਜ਼ਰੂਰਤਮੰਦ ਪਰਿਵਾਰ ਹੈ। ਪਿੰਡ ਰੱਥੜੀਆਂ, ਤਹਿਸੀਲ ਮਲੋਟ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦੇ ਪਿੰਡ ਰੱਥੜੀਆਂ ਵਿੱਚ ਰਹਿੰਦੇ ਆ ਪ੍ਰਕਾਸ਼ ਸਿੰਘ ਢੋਲੀ ਤੇ ਇਹਨਾਂ ਦੀ ਬੇਟੀ ਜਿਹੜੀ ਬਹੁਤ ਜ਼ਿਆਦਾ ਬਿਮਾਰ ਹੈ। ਪਰਿਵਾਰ ਨੂੰ ਜ਼ਰੂਰਤ ਹੈ ਤੁਹਾਡੇ ਸਾਥ ਦੀ। ਧੰਨਵਾਦ ਜੀ। ਕੀ ਤੁਹਾਡਾ ਨਾਂ ਹੈ ਜੀ?
ਓਮ ਪ੍ਰਕਾਸ਼ ਮੇਰਾ ਨਾਂ ਜੀ, ਪਿਤਾ ਦਾ ਨਾਂ ਖੈਰੂ ਰਾਮ ਹੈ ਜੀ। ਮੇਰਾ ਪਿੰਡ ਹੈ ਜੀ ਰੱਥੜੀਆਂ ਔਰ ਮੈਂ ਮਰਾਸੀ ਪਰਿਵਾਰ, ਮਰਾਸੀ ਜਾਤ ਜਿਹੜੀ ਹੈ ਕਿ ਤੇ ਦਿਹਾੜੀ ਦੱਪਾ ਜੀ, ਕੋਈ ਐਸਾ ਕੋਈ ਬਿਜ਼ਨਸ ਹੈ ਨਹੀਂ। ਔਰ ਮੇਰੀ ਬੇਟੀ ਬਹੁਤ ਹੀ ਜ਼ਿਆਦਾ ਢਿੱਲੀ ਮਿੱਸੀ ਰਹਿੰਦੀ ਹੈ, ਬਹੁਤ ਚਿਰ ਹੋ ਗਿਆ ਜੀ। ਤੇ ਕੋਈ ਪਾਸਾ ਸਾਰੀਆਂ ਜ਼ਿੰਮੇਵਾਰੀਆਂ ਮੇਰੇ ਉੱਤੇ ਸਾਰੀਆਂ ਚੱਲ ਰਹੀਆਂ, ਖਾਣ ਪਾਣ ਜੋ ਹੈ, ਦਵਾਈ ਪਾਣੀ ਸਾਰਾ ਆਤਲ ਮਾਤਲ ਮੰਗ ਤੰਗ ਕੇ ਇੱਧਰੋਂ। ਮੈਂ ਬਹੁਤ ਹੀ ਜ਼ਿਆਦਾ ਗੰਭੀਰਤਾ ਮੈਂ ਥੱਕ ਚੁੱਕਿਆ। ਮੇਰੀ ਅਰਦਾਸ ਹੈ ਆਪ ਜੀ ਕੰਨੀ ਕਿ ਮੇਰੀ ਇਹ ਜਿਹੜੀ ਹੈ ਫਰਿਆਦ ਮਨਜ਼ੂਰ ਕੀਤੀ ਜਾਵੇ। ਮੈਂ ਤੁਹਾਡਾ ਬਹੁਤ ਧੰਨਵਾਦ ਹਾਂ। ਇਸ ਖਾਤਰ ਇੱਕ ਵੱਡੀ ਬੇਟੀ ਪਹਿਲਾਂ ਜਵਾਈ ਚੱਲ ਵਸਿਆ, ਉਹ ਗੁੜੀਆ ਵੀ ਘਰੇ, ਉਹ ਬੱਚੇ ਵੀ ਮੇਰੇ ਕੋਲ। ਆਹ ਗੁੜੀਆ ਛੋਟੀ ਹੈ ਜਿਹੜੀ ਕਿ ਪਿੰਡ ਕਮਰਾਣੀ ਹਨੂਮਾਨਗੜ੍ਹ ਦੇ ਕੋਲੇ ਵਿਆਹੀ ਹੋਈ ਹੈ ਤੇ ਉਹਨਾਂ ਦੇ ਜਿਹੜੇ ਸਹੁਰੇ ਸੀ, ਉਹ ਪ੍ਰਾਹੁਣਾ ਵੀ ਆਇਆ ਸੀਗਾ, ਉਹ ਵੀ ਸੁੱਕਾ ਪਤਾ ਲੈ ਕੇ ਚਲਿਆ ਗਿਆ। ਉਹਨਾਂ ਨੇ ਵੀ ਮੈਨੂੰ 1 ਰੁਪਈਏ ਦੀ ਕੋਈ ਸਹਿਯੋਗ ਨਹੀਂ ਦਿੱਤਾ। ਉਲਟਾ ਕਹਿੰਦੇ ਆ ਕਿ ਇਹ ਤਾਂ ਪਹਿਲਾਂ ਢਿੱਲੀ ਸੀ। ਮੈਂ ਕਿਹਾ ਜਦੋਂ ਮੈਂ ਵਿਆਹੀ ਸੀ ਉਦੋਂ ਤੁਹਾਨੂੰ ਨਜ਼ਰ ਨਹੀਂ ਆਈ ਸੀ ਇਹ ਢਿੱਲੀ ਸੀ? ਉਦੋਂ ਤਾਂ ਤੁਸੀਂ ਸਾਰਾ ਮਨਜ਼ੂਰ ਕੀਤਾ, ਹੁਣ ਢਿੱਲੀ ਹੋਈ ਹੈ ਇਹ ਮਹਾਰਾਜ ਉੱਤੇ ਸਹੁਰੇ ਘਰ ਜਾ ਕੇ ਉਹਨਾਂ ਨੇ ਕੁੜੀ ਨੂੰ ਕੁੱਟਿਆ ਮਾਰਿਆ ਵੀ, ਬਹੁਤ ਦੋਸ਼ ਦਿੱਤਾ। ਉਹਦੇ ਪ੍ਰਕਾਰ ਮੈਂ ਗੁੱਡੀਆਂ ਨੂੰ ਉੱਥੋਂ ਜਾ ਕੇ ਮੈਂ ਲਿਆਂਦੀ ਹੈ। ਹੁਣ ਬਹੁਤ ਹੀ ਜ਼ਿਆਦਾ ਗੰਭੀਰਤਾ ਤੇ ਦਰਦ ਮੈਂ ਝੱਲੀ ਜਾਂਦਾ ਹੈਗਾ। ਮੈਨੂੰ ਕੋਈ ਸਹਾਰਾ ਹੈ ਨਹੀਂ, ਕਿਸੇ ਦਾ ਵੀ ਕੋਈ ਸਹਾਰਾ ਨਹੀਂ, ਮੈਨੂੰ ਆਪ ਜੀ ਦਾ ਸਹਾਰਾ ਹੈ। ਮੇਰੀ ਹੱਥ ਜੋੜ ਕੇ ਬੇਨਤੀ ਪ੍ਰਵਾਨ ਕੀਤੀ ਜਾਵੇ। ਮੈਂ ਕੁਛ ਨਹੀਂ ਮੰਗਦਾ, ਮੈਨੂੰ ਤੁਹਾਡਾ ਆਸਰਾ ਰੱਬ ਵਰਗਾ ਆਸਰਾ। ਇਹ ਮੇਰੀ ਅਰਦਾਸ ਹੈ, ਮੇਰੀ ਫਰਿਆਦ ਗਰੀਬ ਦੀ ਇਹ ਮੇਰੀ ਮਨਜ਼ੂਰ ਕਰੋ। ਮੈਂ ਰੋ ਰੋ ਕੇ ਆਪਣੇ ਦਿਨ ਬਿਤਾ ਰਿਹਾ। ਜਿਹੜੀ ਬੇਟੀ ਦੀ ਮਾਂ ਹੈ, ਉਹ ਸੁਰਗਵਾਸ ਹੈ, 13 ਸਾਲ ਹੋ ਗਏ ਹੈ ਤੇ 13 ਸਾਲ ਤੋਂ ਬਾਅਦ ਬੇਟੀ ਬਹੁਤ ਹੀ ਹੁਣ ਇੰਨਾ ਬਹੁਤ ਦਰਦ ਚੱਲੀ ਜਾਂਦੀ ਹੈ, ਇਹ ਦਰਦ ਸਾਰਾ ਮੇਰੇ ਤੇ ਆ
ਇਹਨਾਂ ਨੂੰ ਬਿਮਾਰੀ ਕੀ ਹੈ ਜੀ ਤੁਹਾਡੀ ਬੇਟੀ ਨੂੰ?
ਇਹਨੂੰ ਜਦੋਂ ਸਹੁਰੇ ਘਰ ਗਈ ਜੀ, ਤੇ ਸਹੁਰੇ ਘਰ ਜਾਣ ਤੋਂ ਬਾਅਦ ਉੱਥੇ ਇਹ ਕੋਈ ਟੈਨਸ਼ਨ ਲੈਣ ਲੱਗੀ, ਉੱਥੇ ਕੋਈ ਸੁੱਖ ਨਹੀਂ ਦਿੱਤਾ ਉਹਨਾਂ ਨੇ ਬਿਲਕੁਲ ਹੀ। ਜਿਹੜਾ ਪ੍ਰਾਹੁਣਾ ਸੀ, ਉਹ ਵੀ ਆਪਣੇ ਆਪ ਦਾ ਮਜ਼ਾਕ ਕਰਦਾ, ਇਹੋ ਜਿਹੀਆਂ ਗੱਲਾਂ ਕਰਦਾ ਸੀ ਜਿਹੜੀਆਂ ਕਿ।
ਤੇ ਇਹ ਬੇਟੀ ਨੂੰ ਬਿਮਾਰੀ ਕੀ ਹੈ ਜੀ?
ਹੁਣ ਇਹਦੇ ਗੁਰਦਿਆਂ ਦੀ ਜੀ, ਗੁਰਦਿਆਂ ਦੀ ਹੈ ਤੇ ਇੱਕ ਜੀ ਆਪਣੇ ਆ ਗਲ ਦੀ ਜੀ ਟੈਟਲਸ।
ਜੇ ਗੱਲ ਕਰੀਏ ਪ੍ਰਕਾਸ਼ ਜੀ, ਬੜੇ ਸਮਾਜ ਸੇਵੀ, ਬੜੇ ਦਾਨੀ ਸੱਜਣ ਪਏ ਆ, ਉਹਨਾਂ ਤੋਂ ਕੀ ਮੰਗ ਕਰਦੇ ਹੋ?
ਉਹਨਾਂ ਕੋਲ ਇਹ ਜੀ ਕੋਈ 10 ਰੁਪਏ ਕੋਈ ਦੇ ਇਲਾਜ ਪਾਣੀ ਖਾਤਰ ਔਰ ਕੋਈ ਗੁਰਦਿਆਂ ਦਾ ਕੋਈ ਜਿਹੜਾ ਕੋਈ ਇਹਦਾ ਇਲਾਜ ਕੋਈ ਉਹ ਕਰਵਾਇਆ ਜਾਵੇ, ਇਹਦੇ ਕੋਲ ਖਾਣ ਪਾਣ ਨੂੰ ਕੋਈ 10 ਰੁਪਏ ਜਿਹੜੇ ਕੋਈ ਤੁਹਾਡੇ ਕੋਲੋਂ ਸੰਯੋਗ ਹੋਵੇ, ਇਹ ਮੇਰੀ ਅਰਦਾਸ ਹੈ ਜੀ।
ਅਸੀਂ ਬੇਨਤੀ ਕਰਦੇ ਜੀ, ਤੁਸੀਂ ਇਹ Malout Daily News Facebook page ਤੇ ਲਾਈਵ ਤਸਵੀਰਾਂ ਦੇਖ ਰਹੇ ਸੀਗੇ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਜਾਂ ਇੱਕ ਗਰੀਬ ਪਰਿਵਾਰ ਹੈ ਜਿਹੜਾ ਬੜਾ ਜ਼ਰੂਰਤਮੰਦ ਪਰਿਵਾਰ ਹੈ, ਜਿਹਦੀ ਬੇਟੀ ਦੇ ਦੋਨੇ ਗੁਰਦੇ ਡੈਮੇਜ ਹੋ ਚੁੱਕੇ ਆ, ਉਹਦੀ ਮਦਦ ਕਰਨ ਲਈ ਮੈਂ ਸੰਸਥਾ ਨੂੰ ਵੀ ਅਪੀਲ ਕਰੂੰਗਾ ਵੀ ਇਸ ਘਰ ਤੱਕ ਪਹੁੰਚ ਕਰੀ ਜਾਵੇ। ਪਿੰਡ ਰੱਥੜੀਆਂ ਦੇ ਵਿੱਚ ਜਿਹੜੇ ਪ੍ਰਕਾਸ਼ ਸਿੰਘ ਜੀ ਹੈਗੇ ਆ, ਤੇ ਇਹਨਾਂ ਤੱਕ ਪਹੁੰਚ ਕੇ ਇਹਨਾਂ ਦਾ ਜਿਹੜਾ ਦੁੱਖ ਦਰਦ ਦਾ ਸਹਾਰਾ ਬਣਿਆ ਜਾਵੇ। ਧੰਨਵਾਦ।